ਕਰੀਏ ਸਰ ਸ਼ੁਰੂ ਜੀ। ਸਰ, ਅੱਜ ਕੀ ਮਸਲਾ ਸੀਗਾ, ਕਿਸ ਸੰਬੰਧੀ ਪ੍ਰੈਸ ਕਾਨਫਰੰਸ ਬੁਲਾਈ ਗਈ ਜੀ?
ਦੇਖੋ, ਇੱਥੇ ਮੈਂ ਇੱਕ ਅੱਜ ਪ੍ਰੈਸ ਕਾਨਫਰੰਸ ਇਸ ਕਰਕੇ ਸੱਦੀ ਗਈ ਹੈਗੀ ਹੈ ਕਿ ਕੁਝ ਪਿਛਲੇ ਅ, ਕੁਝ ਸਮੇਂ ਤੋਂ ਅ, ਰਮਦਾਸ ਤੇ ਝੰਡੇਰ ਦੇ ਇਲਾਕੇ ਦੇ ਵਿੱਚ ਐਕਸਟੋਰਸ਼ਨਾਂ ਲੈਣ ਲਈ ਤੇ ਫਾਇਰਿੰਗਸ ਇਨਸੀਡੈਂਟਸ ਹੋਏ ਰਿਪੋਰਟਡ ਸੀਗੇ ਤੇ ਲੁੱਟ ਖੋਹਾਂ ਦੀ ਵਾਰਦਾਤਾਂ ਹੋਈਆਂ ਸੀਗੀਆਂ ਤੇ ਜਿਸ ਦੇ ਸੰਬੰਧ ਵਿੱਚ ਐਫ ਆਈ ਆਰ ਵਗੈਰਾ ਦਰਜ ਹੈ। ਇੱਧਰ ਆ ਜਾਓ ਲੀਡਰ ਸਾਹਿਬ, ਇੱਧਰ ਆ ਜਾਓ, ਆਪਣਾ ਕੁਰਸੀ ਲੈ ਲਓ।
ਪਿੱਛੋਂ ਦੀ।
ਉੱਥੇ ਐਫ ਆਈ ਆਰ ਵਗੈਰਾ ਵੀ ਦਰਜ ਨੇ। ਤਾਂ ਉਸ ਨੂੰ ਅ, ਇੱਕ ਚੈਲੰਜ ਮੰਨਦੇ ਹੋਏ ਐਸ ਐਸ ਪੀ ਸਾਹਿਬ ਅ, ਅੰਮ੍ਰਿਤਸਰ ਰੂਰਲ ਨੇ ਆਪਣੀ ਪਰਸਨਲ, ਸ਼੍ਰੀ ਸੁਹੇਲ ਮੀਰ ਨੇ ਆਪਣੀ ਪਰਸਨਲ ਸੁਪਰਵਿਜ਼ਨ ਦੇ ਵਿੱਚ ਐਸਪੀਡੀ ਮਿਸਟਰ ਅਦਿੱਤਿਆ ਵਾਰੀਆ ਵਾਰੀਅਰ ਤੇ ਡੀਐਸਪੀ ਡੀ ਗੁਰਵਿੰਦਰ ਅ, ਨਾਗਰਾ ਤੇ ਅ, ਅਜਨਾਲਾ ਡੀਐਸਪੀ ਗੁਰਵਿੰਦਰ ਸਿੰਘ ਤੇ ਐਸਐਚਓ ਅਰਜੁਨ ਅ, ਰਮਦਾਸ ਦੇ ਤੇ ਅ, ਸਾਡੇ ਮਨਮੀਤ ਜਿਹੜੇ ਇੰਸਪੈਕਟਰ ਨੇ, ਉਹਨਾਂ ਦੀ ਇੱਕ ਸਪੈਸ਼ਲ ਟੀਮ ਇਸ ਉੱਤੇ ਨਿਯੁਕਤ ਕੀਤੀ ਸੀ ਇਸ ਕੇਸਾਂ ਨੂੰ ਟਰੇਸ ਕਰਨ ਲਈ। ਅ, ਲੜੀ ਨਾਲ ਲੜੀ ਜੋੜਦੇ ਹੋਏ, ਹਿਊਮਨ ਇੰਟੈਲੀਜੈਂਸ ਤੇ ਸਾਇੰਟੀਫਿਕ ਐਵੀਡੈਂਸ ਨੂੰ ਇਕੱਠਾ ਕਰਦੇ ਹੋਏ ਇੱਕ ਗੱਲ ਸਾਹਮਣੇ ਆਈ ਕਿ ਇਸ ਸਾਰੇ ਜਿਹੜੇ ਅ, ਲੁੱਟਾਂ ਖੋਹਾਂ ਲਈ ਜਿਹੜੀਆਂ ਫਾਇਰਿੰਗਸ ਹੋ ਰਹੀਆਂ ਹੈਗੀਆਂ, ਜਿਹੜੀਆਂ ਕਿ ਇੱਕ ਇਨਸੀਡੈਂਟ ਆਫ ਫਾਇਰਿੰਗ ਰਮਦਾਸ ਦੇ ਵਿੱਚ ਸੀਗਾ, ਇੱਕ ਕਿਸੇ ਦੇ ਫਾਰਮ ਹਾਊਸ ਤੇ ਸੀਗਾ ਰਮਦਾਸ ਦੇ ਵਿੱਚ, ਇੱਕ ਝੰਡੇਰ ਦੇ ਵਿੱਚ ਇੱਕ ਆਰਐਮਪੀ ਡਾਕਟਰ ਦੇ ਉੱਤੇ ਸੀਗਾ, ਇੱਕ ਪੈਟਰੋਲ ਪੰਪ ਦੇ ਉੱਤੇ ਅ, ਅ, ਹਥਿਆਰਾਂ ਦੀ ਨੋਕ ਤੇ ਲੁੱਟ ਹੋਈ ਸੀ, ਇੱਕ ਉੱਥੇ ਇੱਕ ਕੱਪੜੇ ਦੀ ਦੁਕਾਨ ਦੇ ਵਿੱਚ ਹਥਿਆਰਾਂ ਦੀ ਨੋਕ ਤੇ ਪੈਸੇ ਦੀ ਖੋਹ ਹੋਈ ਸੀ, ਪਲੱਸ ਮੋਬਾਈਲ ਫੋਨ ਖੋਹੇ ਗਏ ਸੀ। ਇਸ ਗੱਲ ਨੂੰ ਜਦੋਂ ਇਹ ਸਾਰਾ ਕੜੀ ਨਾਲ ਕੜੀ ਜੋੜਿਆ ਤੇ ਅ, ਇੱਕ ਅ, ਦਿਲਰਾਜ ਨਾਮ ਦਾ ਜਿਹੜਾ ਹੈਗਾ ਅਕਿਊਜ਼ਡ, ਉਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਉਸ ਦੀ ਸਸਟੇਨਡ ਇੰਟਰੋਗੇਸ਼ਨ ਜਦੋਂ ਕੀਤੀ ਜਾਂਦੀ ਹੈ ਇਸ ਸਾਰੀ ਟੀਮ ਵੱਲੋਂ ਤੇ under the personal supervision of S S P ਸਾਹਿਬ, ਇਹ ਗੱਲ ਸਾਹਮਣੇ ਆਉਂਦੀ ਹੈ ਕਿ ਇਹਨਾਂ ਦਾ ਸਾਰਿਆਂ ਦਾ ਸੂਤਰਧਾਰ ਅ, ਇੰਗਲੈਂਡ ਬੈਠਾ ਮਨਿੰਦਰਪਾਲ ਏਲੀਅਸ ਐਮਪੀ ਹੈਗਾ, ਜੋ ਕਿ ਮੋਹਨ ਭੰਡਾਰੀ ਪਿੰਡ ਦਾ ਰਹਿਣ ਵਾਲਾ ਹੈਗਾ ਝੰਡੇਰ ਦਾ। ਇਹ ਇਹਦਾ ਪਿਛੋਕੜ ਇਹ ਹੈ ਕਿ ਇਹ ਦੋ ਹਜ਼ਾਰ ਤੇਈ ਦੇ ਵਿੱਚ ਇੱਕ ਕਤਲ ਕੇਸ ਦਾ ਵੀ ਅਕਿਊਜ਼ਡ ਹੈਗਾ। ਦੋ ਹਜ਼ਾਰ ਚੌਵੀ ਦੇ ਵਿੱਚ ਇਹ ਬਾਹਰ ਜਾਣ ਚ, ਭੱਜਣ ਚ ਸਫਲ ਹੋ ਜਾਂਦਾ ਹੈ। ਉੱਥੋਂ ਬੈਠ ਕੇ ਇਹ ਆਪਣੇ ਇੱਕ ਦੋਸਤ ਹੈ ਗੁਰਪਿੰਦਰ ਗੁਰਪਿੰਦਰ ਉਹਦੇ ਨਾਲ ਅ, ਇੱਕ ਸਾਜ਼ਿਸ਼ ਰਚਦਾ ਹੈਗਾ ਐਕਸਟੋਰਸ਼ਨਸ ਦੀ ਤੇ ਇੱਕ ਫਿਕਟੀਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕੀਤਾ ਜਾਂਦਾ ਹੈ ਇੰਦੀ ਬਟਾਲਾ ਅ, ਜਾਂ ਕੇਸ਼ਵ ਉਰਫ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ, ਇੰਦੀ ਬਟਾਲਾ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ ਇੱਕ ਫਿਕਟੀਸ਼ੀਅਸ ਆਇਡੈਂਟੀਟੀ ਨੂੰ ਕ੍ਰੀਏਟ ਕਰਕੇ ਇਹ ਐਕਸਟੋਰਸ਼ਨ ਦਾ ਜਿਹੜਾ ਹੈਗਾ ਗੋਰਖ ਧੰਦਾ ਇਹ ਸਟਾਰਟ ਕਰਦੇ ਆ ਅਜਨਾਲੇ ਦੇ ਏਰੀਆ ਦੇ ਵਿੱਚ, ਜਿਸ ਦੇ ਚੱਲਦੇ ਹੋਏ ਇਹ ਫਾਇਰਿੰਗ ਤੇ ਲੁੱਟ ਖੋਹਾਂ ਦਾ ਲੁੱਟ ਖੋਹਾਂ ਨੂੰ ਆਪਣੇ ਫੁੱਟ ਸੋਲਜਰਸ ਰਾਹੀਂ ਅੰਜਾਮ ਦਿੰਦੇ ਨੇ। ਇਹਦੇ ਵਿੱਚ ਦਲਰਾਜ ਇੱਕ ਅਕਿਊਜ਼ਡ ਫੜਿਆ ਜਾਂਦਾ ਹੈ, ਜਿਹੜਾ ਇਹ ਸਾਰੇ ਸਾਨੂੰ ਗੱਲ ਦੱਸਦਾ ਹੈਗਾ। ਤਾਂ ਉਹ ਇਹਦੇ ਨਾਲ ਇਹ ਵੀ ਗੱਲ ਦੱਸਦਾ ਕਿ ਇਹ ਜਿਹੜੇ ਇਹਦੇ ਜਿਹੜਾ ਮਨਿੰਦਰਪਾਲ ਹੈ, ਜੋ ਕਿ ਇੰਗਲੈਂਡ ਭੱਜਿਆ ਹੋਇਆ, ਇਹਦਾ ਜਿਹੜਾ ਦੋਸਤ ਗੁਰਪਿੰਦਰ ਹੈ, ਜੋ ਕੁਝ ਦਿਨ ਪਹਿਲਾਂ ਹੀ ਦੁਬਈ ਤੋਂ ਆਇਆ ਹੈ, ਇਸ ਨੇ ਅਗਾਂਹ ਫੁੱਟ ਸੋਲਜਰਸ ਰਿਕਰੂਟ ਕੀਤੇ ਨੇ, ਅ- ਉਹਨਾਂ ਨੂੰ ਵਰਗਲਾ ਕੇ ਨੌਜਵਾਨਾਂ ਨੂੰ ਆਪਣੇ ਨਾਲ ਰਲਾਇਆ ਹੋਇਆ ਤੇ ਇਹ ਵਾਰਦਾਤਾਂ ਨੂੰ ਅੰਜਾਮ ਦਵਾ ਰਿਹਾ ਹੈਗਾ। ਦਲਰਾਜ ਨੇ ਇਹ ਵੀ ਦੱਸਿਆ ਕਿ ਅੱਜ ਇਹ ਫਿਰ ਐਕਸਟੋਰਸ਼ਨ ਦੀ ਨੀਅਤ ਨਾਲ ਡਰਾ ਕੇ ਫਾਇਰਿੰਗ ਇਨਸੀਡੈਂਟ ਨੂੰ ਅੰਜਾਮ ਦੇਣ ਜਾ ਰਹੇ ਨੇ ਤੇ ਇਹ ਫਲਾਂ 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 ਗੱਡੀ ਦੇ ਵਿੱਚ ਸਵਾਰ ਨੇ। ਇੱਥੇ ਇਹ ਦੱਸਣਾ ਜ਼ਰੂਰੀ ਹੋਏਗਾ ਕਿ ਇਹਨਾਂ ਨੇ ਕੁਝ ਜਿਹੜੀਆਂ ਲੁੱਟਾਂ ਖੋਹਾਂ ਕੀਤੀਆਂ ਤੇ ਕੁਝ ਫਿਰੌਤੀਆਂ ਲੈਣ ਦੇ ਵਿੱਚ ਵੀ ਇਹ ਕਾਮਯਾਬ ਹੋ ਗਏ ਨੇ, ਜਿਸ ਦੀ ਬਾਅਦ ਵਿੱਚ ਡਿਟੇਲ ਤਫਸੀਲ ਨਾਲ ਜਦੋਂ ਗਹਿਨ ਪੁੱਛਗਿੱਛ ਅਸੀਂ ਇਹਨਾਂ ਤੋਂ ਕਰਾਂਗੇ, ਉਹ ਸਾਹਮਣੇ ਆਏਗੀ, ਤਾਂ ਅਸੀਂ ਤੁਹਾਨੂੰ ਤੁਹਾਡੇ ਸਾਹਮਣੇ ਸਾਰੇ ਫੈਕਟਸ ਦੱਸ ਦੇਵਾਂਗੇ। ਉਹਦੇ ਨਾਲ ਇਹਨਾਂ ਨੇ ਆਹ ਜਿਹੜੀ ਵਰਨਾ ਕਾਰ, ਜਿਹੜੀ ਅੱਜ ਕਾਰ, ਜਿਸ ਕਾਰ ਉੱਤੇ ਇਹ ਅੱਜ ਸਵਾਰ ਸੀਗੇ, ਉਹ ਵੀ ਖਰੀਦੀ ਹੈ ਉਹ ਉਹ ਲੁੱਟ ਖੋਹ ਦੇ ਤੇ ਐਕਸਟੋਰਸ਼ਨ ਦੇ ਪੈਸਿਆਂ ਨਾਲ। ਤੇ ਜਿਹੜਾ ਮੈਂ ਦੱਸਿਆ ਵੀ ਇੰਦੀ ਬਟਾਲਾ ਜਾਂ ਕੇਸ਼ਵ ਬਟਾਲਾ ਦੇ ਨਾਮ ਤੇ ਇਹ ਧਮਕੀਆਂ ਦਿੰਦੇ ਸੀਗੇ ਐਕਸਟੋਰਸ਼ਨ ਦੀਆਂ। ਸੋ ਅੱਜ ਉਸ ਦਲਰਾਜ ਦੇ ਡਿਸਕਲੋਜ਼ਰਸ ਉੱਤੇ ਐਸਐਸਪੀ ਸਾਹਿਬ ਦੀ ਸੁਪਰਵਿਜ਼ਨ ਨਾਲ ਦਿੱਤਿਆ ਵਾਰੀਅਰ ਐਸਪੀਡੀ ਸਾਹਿਬ ਦੀ ਸੁਪਰਵਿਜ਼ਨ ਚ ਡੀਐਸਪੀ ਸਾਹਿਬ ਗੁਰਵਿੰਦਰ, ਡੀਐਸਪੀ ਅਜਨਾਲਾ ਗੁਰਵਿੰਦਰ ਮਨਮੀਤ ਤੇ ਇੰਸਪੈਕਟਰ ਸੀਆਈਏ ਤੇ ਐਸਐਚਓ ਰਮਦਾਸ ਅਰਜੁਨ ਹੋਰਾਂ ਨੇ ਇੱਕ ਟਰੈਪ ਲਈ ਕੀਤਾ ਹੋਇਆ ਸੀਗਾ। ਇਹ ਚੋਹੜਪੁਰ, ਚਾਹੜਪੁਰ ਹੈ ਨਾ, ਚਾਹੜਪੁਰ ਜਿਹੜਾ ਪਿੰਡ ਹੈਗਾ, ਉੱਥੇ ਜਦੋਂ ਸਾਨੂੰ ਸਪੈਸੀਫਿਕ ਇਨਫੋਰਮੇਸ਼ਨ, ਉੱਥੇ ਇੱਕ ਨਾਕਾ ਲਾਇਆ ਹੋਇਆ ਸੀਗਾ ਤੇ ਉਹਦੇ ਵਿੱਚ ਇਹ ਜਦੋਂ ਕਾਰ ਦੇ ਵਿੱਚ ਆਉਂਦੇ, ਕਿਉਂਕਿ ਸਾਡੇ ਕੋਲ ਸਪੈਸੀਫਿਕ ਇਨਫੋਰਮੇਸ਼ਨ ਸੀ, ਇਸ ਕਾਰ ਨੂੰ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਜਾਂਦਾ ਤੇ ਇਹਨਾਂ ਨੂੰ ਵੀ ਆਭਾਸ ਹੋ ਜਾਂਦਾ ਕਿ ਪੁਲਿਸ ਦਾ ਨਾਕਾ ਤੇ ਸਾਡੇ ਲਈ ਹੀ ਲੱਗਿਆ ਹੋਣਾ, ਜਿਸ ਤਰ੍ਹਾਂ ਚੋਰ ਦੇ ਪੈਰ ਨਹੀਂ ਹੁੰਦੇ, ਤਾਂ ਇਹ ਕੱਚੀ ਪਹੀ ਨੂੰ ਥੱਲੇ ਨੂੰ ਲਾਹੁੰਦੇ, ਜਿੱਥੇ ਅਸੀਂ ਕਾਫੀ ਇਹਨਾਂ ਨੇ ਬਹੁਤ ਸੁਚੱਜੇ ਢੰਗ ਨਾਲ, ਮੈਂ ਮੌਕਾ ਜਾ ਕੇ ਦੇਖਿਆ ਹੈਗਾ, ਬਹੁਤ ਅੱਛਾ ਵਿਉਂਤਬੰਦੀ ਨਾਲ ਇਹਨਾਂ ਨੇ ਸਾਰੇ ਜਿਹੜੇ ਭੱਜਣ ਦੇ ਜਿਹੜੇ ਰਸਤੇ ਹੈਗੇ ਆ, ਉਹ ਉਹਨਾਂ ਨੂੰ ਬਲੌਕ ਕੀਤਾ ਹੋਇਆ ਸੀਗਾ। ਸੋ ਉਹ ਜਦੋਂ ਆਉਂਦੇ ਹੈਗੇ ਤੇ ਉੱਥੇ ਫਿਰ ਜਦੋਂ ਉਹ ਕੱਚੀ ਪਹੀ ਤੇ ਲਹਿ ਜਾਂਦਾ ਤਾਂ ਕਾਰ ਉਹ ਜਿਵੇਂ ਹੁੰਦਾ ਵੀ ਉਹ ਫਸ ਜਾਂਦੀ ਹੈ, ਤਾਂ ਉਹ ਬਾਹਰ ਨਿਕਲ ਕੇ ਭੱਜਣ ਆਪ ਨੂੰ, ਕਿਉਂਕਿ ਉਹ ਭੱਜਣਾ ਚਾਹੁੰਦੇ ਆ, ਤਾਂ ਅਨਪ੍ਰੋਵੋਕਡ ਤੇ ਤਾਬੜਤੋੜ ਫਾਇਰਿੰਗ ਪੁਲਿਸ ਪਾਰਟੀ ਤੇ ਕਰਦੇ ਆ। ਇਨ ਰਿਟੈਲੀਏਟਰੀ ਫਾਇਰ ਜਿਹੜੇ ਦੋ ਬੰਦੇ ਜਿਹੜੇ ਇੰਜਰਡ ਹੁੰਦੇ ਆ, ਜਿਨ੍ਹਾਂ ਦੀ ਸ਼ਨਾਖਤ ਅ, ਇੱਕ ਗੁਰਪਿੰਦਰ ਦੇ ਹੁੰਦੀ ਹੈ ਤੇ ਇੱਕ ਵਿਸ਼ਵਪ੍ਰੀਤ, ਕਿਹੜਾ, ਵੰਸ਼ਪ੍ਰੀਤ।
ਵੰਸ਼ਪ੍ਰੀਤ।
ਸੋ ਇੱਕ ਵੰਸ਼ਪ੍ਰੀਤ ਨਾਮ ਦੇ ਅ, ਦੀ ਜਿਹੜਾ ਹੈਗਾ ਅਕਿਊਜ਼ਡ ਹੈ, ਉਹ ਅ, ਕਾਬੂ ਹੁੰਦੇ ਹੈ। ਸੋ ਇਹਨਾਂ ਦਾ ਜਿਹੜਾ ਸੂਤਰਧਾਰ ਹੈਗਾ, ਉਹ ਮਨਿੰਦਰਪਾਲ ਹੈਗਾ, ਜੋ ਇੰਗਲੈਂਡ 'ਚ ਬੈਠਾ। ਉਹਦਾ ਇੱਕ ਦੋਸਤ ਹੈ ਗੁਰਪਿੰਦਰ, ਜਿਹੜਾ ਅੱਜ ਸ਼ੂਟ ਆਊਟ ਦੇ ਵਿੱਚ ਜਿਹੜਾ ਐਕਸਚੇਂਜ ਆਫ ਫਾਇਰ ਹੈ, ਉਹਦੇ ਵਿੱਚ ਇੰਜਰਡ ਹੋਇਆ। ਉਸਨੇ ਅਗਾਂਹ ਆਪਣੇ ਅ, ਮੁੰਡਿਆਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਿਆ ਹੋਇਆ। ਉਹਨਾਂ ਦੇ ਵਿੱਚੋਂ ਇੱਕ ਦਲਰਾਜ, ਜਿਹੜਾ ਅਸੀਂ ਤੁਹਾਨੂੰ ਕਿਹਾ ਪਹਿਲਾਂ ਫੜਿਆ ਸੀ, ਜਿਸ ਦੀ ਸਾਰੀ ਪੁੱਛਗਿੱਛ ਤੋਂ, ਸਸਟੇਨਡ ਇੰਟਰੋਗੇਸ਼ਨ ਤੋਂ ਇਹ ਸਾਰੀ ਗੱਲ ਬਾਹਰ ਆਈ ਹੈ। ਤੇ ਅੱਜ ਗੁਰਪਿੰਦਰ ਦੇ ਨਾਲ ਵੰਸ਼ਪ੍ਰੀਤ ਨੇ ਇੱਕ ਐਕਸਟੋਰਸ਼ਨ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਫਾਇਰਿੰਗ ਕਰਨੀ ਸੀ ਤੇ ਉਸ ਨੂੰ ਵਿਫਲ ਵੀ ਕੀਤਾ ਗਿਆ ਤੇ ਅਸੀਂ ਇਹਨਾਂ ਨੂੰ ਆਫਟਰ ਐਕਸਚੇਂਜ ਆਫ ਫਾਇਰ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਇਹਦੇ ਨਾਲ ਸਾਡੇ ਕੋਲੇ ਰਮਦਾਸ ਦੇ ਜਿਹੜੇ ਅ, ਅ, ਦੂਸਰਾ ਕਿਹੜਾ ਥਾਣਾ ਜੀ?
ਝੰਡੇ।
ਝੰਡੇਰ। ਰਮਦਾਸ ਤੇ ਝੰਡੇਰ ਥਾਣੇ ਦੇ ਜਿਹੜੇ ਪੰਜ ਲੁੱਟ ਖੋਹਾਂ ਤੇ ਐਕਸਟੋਰਸ਼ਨ ਤੇ ਅ, ਦੀ ਨੀਅਤ ਨਾਲ ਫਾਇਰਿੰਗ ਦੇ ਇੰਸੀਡੈਂਟਸ ਨੂੰ ਅਸੀਂ ਕ੍ਰੈਕ ਕਰਨ ਦੇ ਵਿੱਚ ਅਸੀਂ ਕਾਮਯਾਬ ਹੋਏ ਹਾਂ। ਫੋਰਨ ਮੋਡਿਊਲ ਬਸਟ ਹੋਇਆ ਹੈ, ਜਿਵੇਂ ਮੈਂ ਉਹਦਾ ਪਿਛੋਕੜ ਵੀ ਦੱਸਿਆ, ਤੇ ਬਹੁਤ ਸ਼ਲਾਘਾਯੋਗ।
ਕਹਿੰਦੀ ਹੈ ਕਿ ਜੋ ਅਨਨੋਨ ਨੰਬਰਸ ਨੇ ਉਹ ਨਾ ਚੱਕੋ, ਬੱਚਿਆਂ ਨੂੰ ਫੇਕ ਆਈਡੀਜ਼ ਤੋਂ ਦੂਰ ਰੱਖੋ। ਹੋਰ ਕਿਸ ਤਰ੍ਹਾਂ ਦੇ ਲੋਕਾਂ ਨੂੰ ਇਹ ਚੀਜ਼ ਨੂੰ ਤੁਸੀਂ ਕਹਿ ਸਕਦੇ ਹੋ ਕਿ ਲੋਕ ਇਹਨਾਂ ਚੀਜ਼ਾਂ ਤੋਂ ਦੂਰ ਰਹਿਣ, ਇਹਨਾਂ ਫਿਰੌਤੀਆਂ ਤੋਂ ਦੂਰ ਰਹਿਣ, ਯਾਨੀ ਕਿ ਇਹ ਕਾਲਸ ਵਗੈਰਾ ਨਾ ਰਿਸੀਵ ਕਰਨ? ਸਰ, ਹੋਰ ਕੀ ਮੈਥਡ ਹੋ ਸਕਦਾ ਇਸ ਦਾ?
ਤੁਸੀਂ ਬਹੁਤ ਚੰਗੀ ਤਰ੍ਹਾਂ ਇਹਨੂੰ ਸਮ ਅਪ ਆਪਣੇ ਆਪ ਹੀ ਕਰ ਦਿੱਤਾ ਕਿ ਅਨਨੋਨ ਜਿਹੜੇ ਹੈਗੇ ਆ ਐਪਾਂ ਤੇ ਜਿਹੜੀਆਂ ਕੋਈ ਮੈਸੇਜ ਆਉਂਦੇ, ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਇੱਥੇ ਮੈਂ ਆਪਦੇ ਮਾਧਿਅਮ ਰਾਹੀਂ ਅ, ਇਹ ਕਰਾਂਗਾ, ਇੱਕ ਇਹ ਇੱਕ ਜਿਹੜਾ ਜੋ ਅਸੀਂ ਆਮ ਅ, ਗੱਲ ਸਾਹਮਣੇ ਆਈ ਹੈ ਹਰ ਕੇਸ ਦੇ ਵਿੱਚ, ਵਲਨਰੇਬਲ ਯੂਥ ਹੈ, ਯੰਗ ਯੂਥ ਹੈ, ਇਨੋਸੈਂਟ ਯੂਥ ਹੈ, ਉਸ ਨੂੰ ਇਹ ਵਰਗਲਾ ਕੇ ਕਿ ਅਸੀਂ ਜਿਵੇਂ ਮੈਂ ਬਾਹਰ ਨਿਕਲ ਗਿਆ ਫੇਕ ਪਾਸਪੋਰਟ ਤੇ, ਤੈਨੂੰ ਵੀ ਕਰ ਦਾਂਗੇ, ਇੱਥੇ ਰੌਣਕਾਂ ਹੈ, ਤੂੰ ਮੇਰੇ ਲਈ ਪਹਿਲਾਂ ਆਹ ਦੋ ਚਾਰ ਕੰਮ ਕਰ ਦੇ ਮੇਰੇ। ਅੱਛਾ, ਫਿਰ ਉਹਨੂੰ ਕਦੇ ਕਿਸੇ ਨੂੰ ਅਡਿਕਟ ਐਡਿਕਸ਼ਨ ਚ ਪਾ ਦਿੰਦੇ ਹੈ। ਉਹ ਯੂਜ਼ ਐਂਡ ਥਰੋ ਵਾਲੀ ਪਾਲਿਸੀ ਹੈਗੀ ਹੈ ਜਿਹੜੀ ਆਪ ਜੀ ਨੇ ਕਿਹਾ। ਇੱਥੇ ਮੈਂ ਮਾਧਿਅਮ ਰਾਹੀਂ ਇਹ ਕਹੂੰਗਾ ਕਿ ਥੋੜ੍ਹਾ ਜਿਹਾ ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਉੱਤੇ ਥੋੜ੍ਹਾ ਜਿਹਾ ਵੱਧ ਸਮਾਂ ਦੇਣਾ ਚਾਹੀਦਾ। ਇਹ ਇੱਕ ਸੁਸਾਇਟੀ ਦੀ ਇੱਕ ਆਪਣੀ, ਇਹਨੂੰ ਆਪਾਂ ਇੱਕ ਆਈਸੋਲੇਟਡ ਇਨਸੀਡੈਂਟ ਆਪਾਂ ਸੋਚ ਕੇ ਆਪਾਂ ਦਰਕਨਾਰ ਕਰ ਦਿੰਦੇ ਹਾਂ। ਇਹ ਸਾਡੀ ਸਾਡੀ ਸੁਸਾਇਟੀ ਦੀ ਇੱਕ ਸਮੱਸਿਆ ਹੈਗੀ ਹੈ, ਅ, ਨਸ਼ਾ ਵੀ ਤੇ ਆ ਜਿਹੜਾ ਆ ਜਿਹੜੇ ਭੜਕਦੇ ਆ ਨੌਜਵਾਨ, ਇਹ ਉਹ ਅੱਗ ਹੈ ਜਿਹੜੀ ਅ, ਜੇ ਆਪਾਂ ਕਹੀਏ ਵੀ ਗੁਆਂਢੀ ਦੇ ਘਰੇ ਲੱਗੀ ਹੈ ਤੇ ਸਾਡੇ ਘਰੇ ਨਹੀਂ, ਤਾਂ ਇਹ ਕਿਸੇ ਦਿਨ ਹਵਾ ਦਾ ਰੁੱਖ ਬਦਲਣਾ ਤੇ ਉਹ ਸਾਡੇ ਘਰ ਵੱਲ ਵੀ ਆ ਸਕਦੀ ਹੈ। ਤਾਂ ਸਾਨੂੰ ਇੱਕ ਮਾਸ਼ਰੇ ਨੂੰ ਇਕੱਠੇ ਹੋ ਕੇ, ਸਾਰੀ ਸੁਸਾਇਟੀ ਨੂੰ ਇਕੱਠੇ ਹੋ ਕੇ ਇਸ ਲੜਾਈ ਨੂੰ ਲੜਨਾ ਪਏਗਾ।
ਜੀ ਸਾਹਿਬ, ਇੱਕ ਸਵਾਲ ਮੇਰਾ ਜੀ, ਜਿਹੜਾ ਸਕੂਲ ਨੂੰ ਐਕਸਟੋਰਸ਼ਨ ਈਮੇਲ ਆਈਆਂ ਸੀ, ਆਪਣੇ ਰੂਰਲ ਚ ਵੀ ਆਈਆਂ ਸੀ, ਜਲੰਧਰ ਵੀ ਆਈਆਂ, ਉਹਦੇ ਬਾਰੇ ਸਰ ਕੋਈ ਲੱਗਾ ਨਹੀਂ?
ਨਹੀਂ, ਉਹ ਉਹਨਾਂ ਨੇ ਅ, ਦੇਖੋ, ਸੀਪੀ ਸਾਹਿਬ ਅੰਮ੍ਰਿਤਸਰ ਨੇ ਤੇ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਨੇ ਬੜਾ ਪ੍ਰੋਮਪਟਲੀ ਇਹਦੇ ਉੱਤੇ ਐਕਟ ਕੀਤਾ ਹੈਗਾ ਤੇ ਜਿਹੜਾ ਸਕੂਲਸ ਨੂੰ ਅ, ਖਾਲੀ ਕਰਵਾ ਕੇ ਤੇ ਈਵਨ ਬੰਬ ਡਿਸਪੋਜ਼ਲ ਸਕੁਆਡਸ ਤੋਂ ਵੀ ਚੈਕਿੰਗ ਕਰਵਾਈ ਹੈ। ਸਾਡੇ ਵੀ ਜਿਹੜੇ ਸਕੁਆਡ ਹੈਗੇ ਨੇ, ਉਹਨਾਂ ਨੂੰ ਚੈਕਿੰਗ ਕੀਤੀ ਹੈ। ਹਾਲੇ ਇਸ ਦੇ ਸੰਬੰਧੀ ਕੋਈ ਕੋਈ ਪੁਖਤਾ ਸਬੂਤ ਨਹੀਂ ਸਾਡੇ ਹੱਥ 'ਚ ਲੱਗਿਆ, ਬਟ ਇਹ ਜਿਵੇਂ ਕਹਿੰਦੇ ਆ ਵੀ ਅ, ਅਮ, ਦਹਿਸ਼ਤ ਫੈਲਾਉਣ ਲਈ ਸ਼ਰਾਰਤੀ ਅਨਸਰਾਂ ਵੱਲੋਂ ਇਹ ਕੀਤੀ ਗਈ ਕਾਰਵਾਈ।
ਸੋਰਸ ਨਹੀਂ ਉਹਨਾਂ ਦਾ।
ਠੀਕ।
ਸਰ, ਡਾਰਕ ਵੈਬ ਤੋਂ ਹੀ ਹੈ ਸਰ, ਜਿਸ ਤਰ੍ਹਾਂ ਪਹਿਲਾਂ ਵੀ ਆਉਂਦੀ ਰਹੀ
ਇਹ ਸਾਰਾ ਇੱਕ ਦੇਖ ਰਹੇ ਹਾਂ ਅਸੀਂ, ਫਿਰ ਤੁਹਾਨੂੰ ਦੱਸਾਂਗੇ।
ਵੀ ਸਰ, ਦਰਬਾਰ ਸਾਹਿਬ ਤੋਂ ਵੀ ਆਈਆਂ ਸੀਗੀਆਂ, ਉਹ ਵੀ ਇੱਕ
ਹਾਂ, ਉਹ ਉਹ ਹਾਂ,
ਉਹ ਵੀ ਅਜੇ ਤੱਕ ਇਹਨਾਂ ਕੋਲ ਟ੍ਰੇਸ ਨਹੀਂ।
ਉਹ ਵੀ ਟਰੇਸ ਨਹੀਂ ਹੈ।
ਮਤਲਬ ਉਹ ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਜਿਹੜੀਆਂ ਐਪਾਂ, ਤੁਹਾਨੂੰ ਮੈਂ ਦੱਸ ਰਿਹਾ ਕਿ ਜਿਵੇਂ ਸਿਗਨਲ ਐਪ ਹੈ, ਕੋਈ ਇੰਨੀਆਂ ਐਪਾਂ ਆ ਚੁੱਕੀਆਂ, ਡਾਊਨਲੋਡ ਕਰੋ, ਨੰਬਰ ਹੀ ਉਹ ਮਿਟ ਜਾਂਦਾ ਬਾਅਦ ਵਿੱਚ।
ਮਤਲਬ ਬੋਗਸ ਕਾਲ ਕਹਿ ਸਕਦੇ ਹਾਂ।
So this is a big one of a very, ਮਤਲਬ ਕਾਫੀ ਵੱਡਾ ਚੈਲੰਜ ਹੈ ਅ, ਜੋ ਟੈਕਨੋਲੋਜੀ, ਜਿਸ ਤਰ੍ਹਾਂ ਜਿਸ ਤਰ੍ਹਾਂ ਟੈਕਨੋਲੋਜੀ ਇੰਪਰੂਵ, ਮਤਲਬ ਟੈਕਨੋਲੋਜੀ ਦੇ ਵਿੱਚ ਅਸੀਂ ਮੱਲਾਂ ਮਾਰ ਰਹੇ ਹਾਂ, ਉਸ ਹਿਸਾਬ ਨਾਲ ਚੈਲੰਜਸ ਵੀ ਵੱਧ ਰਹੇ ਹੈ। ਸੋ ਵੀ ਆਰ ਮਤਲਬ ਐਟ ਪੇਸ ਵਿਦ it. ਅਸੀਂ ਇਹਨਾਂ 'ਚ ਜਿਹੜੇ ਚੈਲੰਜਸ ਨੂੰ ਬੜਾ ਬਖੂਬੀ ਅਸੀਂ ਇਹਨਾਂ ਨੂੰ ਅਸੀਂ ਸਾਨੂੰ ਇਹਨਾਂ ਬਾਰੇ ਅ, ਇਹਨਾਂ ਬਾਰੇ ਅਭਿਆਸ ਵੀ ਆ ਵੀ ਸਾਨੂੰ ਪਤਾ ਇਹਨਾਂ ਬਾਰੇ, ਵੀ ਰੈਕੋਗਨਾਈਜ਼ ਦੀ ਚੈਲੰਜਸ। ਅਸੀਂ ਅਕੋਰਡਿੰਗਲੀ ਫਿਰ ਆਪਦੇ ਆਪ ਨੂੰ ਵੀ ਆਪਦੀ ਅਪਡੇਸ਼ਨ ਕਰਦੇ ਹਾਂ ਟੈਕਨੋਲੋਜੀਕਲ ਨੋ how.